A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਲੱਕੀ ਕੁਰਾਲੀ। ਸੋ ਅੱਜ ਆਪਾਂ ਪਹੁੰਚੇ ਹਾਂ ਰੇਲਵੇ ਕਲੋਨੀ ਕੁਰਾਲੀ ਨਜ਼ਦੀਕ, ਜਿੱਥੇ ਕਿ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ 66ਵਾਂ ਮਹਾਪਰਿਨਾਮ ਦਿਵਸ ਤੇ ਸ਼ਰਧਾਂਜਲੀ ਸਮਾਰੋਹ ਮਨਾਇਆ ਜਾ ਰਿਹਾ ਹੈ। ਸੋ ਇੱਥੋਂ ਦੀ ਦਿਖਾਉਂਦੇ ਹਾਂ ਸਿੱਧੀਆਂ ਝਲਕੀਆਂ ਤੇ ਕਰਦੇ ਹਾਂ ਗੱਲਬਾਤ।
ਸਾਡੇ ਇਸ ਪੰਡਾਲ ਵਿੱਚ ਮੁਅੱਜ਼ਜ਼ ਮਹਿਮਾਨ ਤੇ ਬਾਕੀ ਮੇਰੇ ਵੀਰ ਤੇ ਮੇਰੀਆਂ ਬੀਬੀਆਂ ਤੇ ਮੇਰੀਆਂ ਭੈਣਾਂ ਤੇ ਬੱਚੇ, ਤੁਹਾਡਾ ਸਭ ਦਾ ਆਉਣ ਤੇ ਮੈਂ ਬਹੁਤ ਬਹੁਤ ਸਵਾਗਤ ਕਰਦਾ ਤੇ ਬਹੁਤ ਬਹੁਤ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ।
ਕੁਝ ਗਾਇਕ ਨੇ, ਕੁਝ ਕਵੀ ਨੇ, ਜੋ ਕਿ ਆਪਣੇ ਆਪਣੇ ਅੰਦਾਜ਼ ਵਿੱਚ, ਆਪਣੇ ਆਪਣੇ ਢੰਗ ਨਾਲ ਜੋ ਬਾਬਾ ਸਾਹਿਬ ਦਾ ਜੀਵਨ ਸੰਦੇਸ਼ ਹੈ, ਉਹ ਸਾਂਝਾ ਕਰਨਗੇ।
ਦੇਖ ਲਾ ਤੂੰ ਆਪੇ ਆ ਕੇ ਹਾਲ, ਸੋਨੇ ਦੀ ਚਿੜੀ ਸੀ ਤੇਰਾ ਦੇਸ਼ ਬਾਬਾ ਸਾਹਿਬ, ਇਹਨਾਂ ਜ਼ਾਲਮਾਂ ਨੇ ਕਰਤਾ ਬੇਹਾਲ। ਇਕਸਾਰਤਾ ਸੀ ਸਾਰੇ ਹਿੰਦੁਸਤਾਨ ਵਿੱਚ, ਸੋਨੇ ਦੀ ਚਿੜੀ ਸੀ ਜਿੱਥੇ ਗਾਉਂਦੀ। ਅੱਜ ਭੁੱਬਾਂ ਮਾਰ ਮਾਰ ਰੋਂਦੀ ਮੇਰੇ ਸ਼ਹਿਨਸ਼ਾਹ ਵੇ, ਕੱਲ੍ਹ ਜਿਹੜੀ ਗੀਤ ਸੀ ਸੁਣਾਉਂਦੀ।
ਬਹੁਤ ਖੁਸ਼ੀ ਮਿਲੀ ਤੁਹਾਡੇ ਵਿੱਚ ਪਹੁੰਚ ਕੇ। ਮੈਂ ਸਮਝਦਾ ਕਿ ਬਾਬਾ ਸਾਹਿਬ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਇਤਿਹਾਸ ਦੀ ਵੀ ਗੱਲ ਕਰਦੇ ਹਾਂ। ਅਸਲ ਤਾਂ ਇਤਿਹਾਸ ਹੀ ਆ।
ਆਪਣੇ ਇੱਥੇ ਕੁਰਾਲੀ ਦੇ ਪ੍ਰਧਾਨ ਸਾਹਿਬ ਮੋਹਨ ਲਾਲ ਜੀ, ਉਹਨਾਂ ਨੂੰ ਕੋਲ ਕੰਟੈਕਟ ਕਰ ਲਓ ਕਿ ਸਾਡਾ ਬੱਚਾ ਇੱਥੇ ਹੈ ਤੇ ਸਾਨੂੰ ਹੈਲਪ ਚਾਹੀਦੀ ਹੈ। ਉਹ ਮੇਰੇ ਨਾਲ ਕਨੈਕਟ ਕਰੇ, ਮੈਂ ਉਹਦੀ ਹੈਲਪ ਕਰਾਂਗਾ ਸਪੋਰਟਸ 'ਚ ਵੀ।
ਅਸੀਂ ਬਹੁਤ ਪਿੱਛੇ ਹੈ। ਜਦ ਤੱਕ ਸਾਡੀ ਸਪੋਰਟਸ ਤੇ ਐਜੂਕੇਸ਼ਨ ਨਹੀਂ ਹੁੰਦੀ, ਤਾਂ ਅਸੀਂ ਕਾਮਯਾਬੀ ਨਹੀਂ ਪ੍ਰਾਪਤ ਕਰ ਸਕਦੇ।
नमस्कार, मेरा नाम कशिश है। मैं 11वीं कक्षा की छात्रा हूँ। आज मैं आपके समक्ष संविधान निर्माता भारत रत्न डॉक्टर भीमराव अंबेडकर जी के बारे में अपने विचार प्रस्तुत करने जा रही हूँ। दलितों के मसीहा डॉक्टर भीमराव अंबेडकर जी का जन्म 14 अप्रैल 1951 में मध्य प्रदेश के महू में हुआ था। उनके पिता का नाम रामजी और माताजी का नाम भीमाबाई था। उन्होंने London School of Economics and Columbia विश्वविद्यालय से अर्थशास्त्र में डॉक्टर की उपाधि प्राप्त की थी। डॉक्टर भीमराव अंबेडकर जी भारत को अखंड रूप में देखना चाहते थे। उन्होंने ऐसे संविधान की रचना की जो अपने देश का विकास करे। डॉक्टर भीमराव अंबेडकर जी भारतीय संविधान के निर्माता और भारत गणराज्य के संस्थापक हैं। वह पहले कानून मंत्री और न्याय मंत्री बने। वे मनुवाद को जड़ से समाप्त करना चाहते थे। डॉक्टर अंबेडकर जी सामाजिक रूप से पिछड़े और दलितों के अधिकारों के लिए जीवन भर संघर्ष करते रहे। वो कहते थे कि मैं ऐसे धर्म को मानता हूँ जो स्वतंत्रता, समानता और भाईचारा सिखाए। 6 दिसंबर 1956 को डॉक्टर भीमराव अंबेडकर जी का निधन हुआ था। देश के प्रति अतुलनीय सेवाओं के लिए सन 1990 में उन्हें भारत रत्न पुरस्कार से सम्मानित किया गया। इसी के साथ मैं अपनी वाणी का विराम देती हूँ। देश की शान है वो, हर दिल में विराजमान है वो, देश के लिए किए बड़े काम है हमारे बाबा साहिब बड़े महान हैं। धन्यवाद। जय भीम, जय भारत।
ਜਿੰਨੀ ਵੀ ਪ੍ਰਬੰਧਕ ਕਮੇਟੀ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਔਰ ਸਪੈਸ਼ਲ ਤੌਰ ਤੇ ਗੁਰਪ੍ਰੀਤ ਜੀ, ਜਿਨ੍ਹਾਂ ਨੇ ਐਡੀ ਦੂਰ ਤੋਂ, ਜ਼ਿਲ੍ਹਾ ਲੁਧਿਆਣੇ ਤੋਂ ਸਾਨੂੰ ਆਪ ਸਭ ਸੰਗਤਾਂ ਦੇ ਸਾਹਮਣੇ ਆਉਣ ਦਾ, ਉਹਨਾਂ ਦੇ ਵਿਚਾਰ ਸੁਣਨ ਦਾ ਤੇ ਵਿਚਾਰ ਕਹਿਣ ਦਾ ਜਿਹੜਾ ਸਮਾਂ ਦਿੱਤਾ।
ਉਹ ਘੋਰ ਅਪਮਾਨਾਂ ਦੀਆਂ ਬੀਤੀਆਂ ਕਹਾਣੀਆਂ, ਉਹਨੇ ਭੁੱਖੇ ਰਹਿ ਕੇ ਕੱਟੀਆਂ, ਉਹ ਰਾਤਾਂ ਯਾਦ ਆਉਂਦੀਆਂ। ਦੁੱਖਾਂ 'ਚ ਹੰਢਾਏ ਹੋਏ ਪਲ ਯਾਦ ਆਉਂਦੇ ਨੇ, ਮੈਨੂੰ ਉਹਦੇ ਬੀਤੇ ਹੋਏ ਕੱਲ੍ਹ ਯਾਦ ਆਉਂਦੇ ਨੇ।
ਤੇ ਸਾਨੂੰ ਕਿਸੇ ਨੇ ਕੁਝ ਨਹੀਂ ਦਿੱਤਾ। ਅੱਜ ਅਸੀਂ ਚੱਪਲਾਂ ਤੋਂ ਬੂਟਾਂ ਪਾ ਗਏ, ਬੂਟਾਂ ਤੋਂ ਵਧੀਆ ਬ੍ਰਾਂਡਡ ਤੇ ਆ ਗਏ, ਵਧੀਆ ਪੈਂਟਾਂ ਪਾ ਲਈਆਂ, ਬ੍ਰਾਂਡਡ ਸੂਟ ਪਾ ਲਏ। ਸਾਡੀਆਂ ਭੈਣਾਂ ਨੇ ਵੀ, ਸਾਡੇ ਭਰਾਵਾਂ ਨੇ ਵੀ ਬ੍ਰਾਂਡਡ ਸੂਟ ਪਾ ਕੇ ਸਾਰਾ ਕੁਝ ਪਾ ਲਿਆ। ਅਸੀਂ ਸਾਰਾ ਕੁਝ ਬਦਲ ਲਿਆ। ਅਸੀਂ ਕੋਠੀਆਂ ਵਾਲੇ ਹੋ ਗਏ, ਕਾਰਾਂ ਵਾਲੇ ਹੋ ਗਏ, ਅਸੀਂ ਆਪਣਾ ਸਾਰਾ ਕੁਝ ਬਦਲ ਲਿਆ। ਪਰ ਕਿ ਕੀ ਨਹੀਂ ਬਦਲਿਆ ਸੀ? ਅਸੀਂ ਆਪਣੀ ਖੋਪੜੀ ਨਹੀਂ ਬਦਲੀ। ਅਸੀਂ ਅੱਜ ਵੀ ਧਰਮਾਂ ਦੇ ਵਿੱਚ ਵੜੇ ਹੋਏ ਆ, ਪਖੰਡਾਂ ਦੇ ਵਿੱਚ ਵੜੇ ਹੋਏ ਆ। ਫਲਾਣੇ ਬਾਬੇ ਕੋਲ ਜਾਓ ਜੀ, ਉਹ ਐਂ ਕਰ ਦਿੰਦਾ, ਢਮਕਾਣੇ ਬਾਬੇ ਕੋਲ ਜਾਓ ਜੀ, ਉਹ ਐਂ ਕਰ ਦਿੰਦਾ। ਇਸ ਕਰਕੇ ਬਾਬਾ ਬੂਬਾ ਕੋਈ ਨਹੀਂ ਹੈ। ਸਿਰਫ ਜੇ ਸਾਡੇ ਬਾਬਾ ਹੈਗੇ ਆ, ਉਹ ਹੈ ਸਿਰਫ ਔਰ ਸਿਰਫ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ, ਜਿਨ੍ਹਾਂ ਦੀ ਬਦੌਲਤ ਅੱਜ ਮੈਂ ਬ੍ਰਾਂਡਡ ਬੂਟ ਪਾਏ ਆ, ਬ੍ਰਾਂਡਡ ਪੈਂਟ ਪਾਈ ਆ, ਕੋਟ ਪਾਇਆ। ਅੱਜ ਜੋ ਕੁਝ ਵੀ ਹੈ, ਮੈਂ ਮੇਰੀ ਜੇਬ ਦੇ ਵਿੱਚ ਪੈਨ ਲੱਗਿਆ ਹੋਇਆ ਤੇ ਮੈਂ ਵਧੀਆ ਨੌਕਰੀ ਕਰ ਰਿਹਾ। ਕਿਹਦੀ ਬਦੌਲਤ? ਸਿਰਫ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੀ ਬਦੌਲਤ। ਅੱਜ ਉਹਨਾਂ ਸਾਡੇ ਵਾਸਤੇ ਸੰਵਿਧਾਨ ਲਿਖਿਆ। ਅੱਜ ਸਾਡੀਆਂ ਭੈਣਾਂ ਨੇ ਵਧੀਆ ਕੱਪੜੇ ਪਾਏ ਆ, ਉਹ ਕਿਹਦੀ ਬਦੌਲਤ ਪਾਏ ਆ ਜੀ? ਤੇ ਸਾਡੇ ਲਈ ਨਾਗੇਲੀ ਨਾਂ ਦੀ ਔਰਤ, ਜਿਹਨੇ ਸਭ ਤੋਂ ਪਹਿਲਾਂ ਇਸ ਚੀਜ਼ ਦਾ ਸੰਘਰਸ਼ ਕੀਤਾ, ਬਾਬਾ ਸਾਹਿਬ ਨੇ ਸਾਡੇ ਲਈ ਸੰਘਰਸ਼ ਕੀਤਾ। ਸੋ ਇੱਕ ਵਾਰ ਹੁਣ ਜ਼ੋਰਦਾਰ ਤਾੜੀਆਂ ਲਗਵਾਉਣੀਆਂ ਜੀ। ਪਹਿਲਾਂ ਤਾਂ ਜ਼ੋਰਦਾਰ ਤਾੜੀਆਂ ਲਾਓ ਜੀ ਸਾਰੇ, ਜਿੰਨਾ ਜ਼ੋਰ ਹੈ।
मुझे आज बहुत खुशी हो रही है जो करौली में, चंडीगढ़ में जो कार्यक्रम चल रहा बाबा साहब के परिनिर्वाण दिवस के उपलक्ष्य पे, मैं आने वाले भविष्य के लिए कामना करता हूं कि आप लोग साहित्यकार, पत्रकार जो हैं, बाबा साहब का प्रचार प्रसार करते रहें, बाबा साहब के बच्चों को हौसला बुलंद करते रहें और आने वाले समय में बाबा साहब का सपना साकार होगा, ये मेरा मानना है। क्योंकि बाबा साहब ने जो काम किया वो दुनिया की संस्कृति मान रही है, भारत की संस्कृति नहीं मान रही है। आज जो बाबा साहब के नाम पर देश दुनिया में संदेश जा रहे हैं, वो गौरवशाली काम कर रहे हैं। इसलिए साथियों, मैं पंजाब की धरती पर इधर आया हूँ, मध्य प्रदेश से, जहाँ बाबा साहब का जन्म हुआ उसी जगह से मैं आया हूँ और आप लोगों को पुनः धन्यवाद देता हूँ कि आप जैसे लोग, पंजाब के लोग बहुत संपन्न वर्ग में आते हैं, अन्य स्टेटों से बहुत बेहतरीन लोग हैं, मजबूत हैं और यहाँ के भी काफ़ी अच्छे लोग हैं, बाबा साहब के मिशनरी साथी हैं। तो मैं सबको पुनः जय भीम, जय भारत।
ਜੈ ਭੀਮ, ਜੈ ਭਾਰਤ। ਅੱਜ ਦਾ ਜਿਹੜਾ ਪ੍ਰੀਨਿਰਵਾਣ ਦਿਵਸ ਬਾਬਾ ਸਾਹਿਬ ਦਾ ਅਸੀਂ ਮਨਾ ਰਹੇ ਹੈਗੇ ਆ, ਇਹਦੇ ਵਿੱਚ ਮੈਂ ਬਸ ਇੱਕੋ ਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਬਾਬਾ ਸਾਹਿਬ ਦੀ ਇਸ ਚਿੰਗਾਰੀ ਨੂੰ ਜਲਦਾ ਰੱਖਣ ਦੇ ਲਈ ਇਹਨੂੰ ਹਰ ਸਾਲ ਮਨਾਇਆ ਜਾਵੇ, ਤਾਂ ਜੋ ਬੱਚਿਆਂ ਵਿੱਚ ਜਿਹੜਾ ਇਹ ਸੰਦੇਸ਼ ਹੈ ਉਹ ਸਿੱਧਾ ਸਿੱਧਾ ਜਾ ਸਕੇ। ਸਿਲੇਬਸ ਵਿੱਚ ਬਹੁਤ ਘੱਟ ਹੈ ਸੰਵਿਧਾਨ ਬਾਰੇ ਜਾਣਕਾਰੀ ਔਰ ਇਹੀ ਮੰਚ ਇੱਕ ਹੈਗਾ ਜਿੱਥੋਂ ਅਸੀਂ ਬਾਬਾ ਸਾਹਿਬ ਨੂੰ ਜਿੰਦਾ ਰੱਖ ਸਕਦੇ ਹਾਂ, ਨਹੀਂ ਤਾਂ ਜਿਹੜਾ ਹੈਗਾ ਅਸੀਂ ਇਹਨੂੰ ਆਪਣੇ ਰਹਿਬਰਾਂ ਨੂੰ ਭੁੱਲ ਜਾਵਾਂਗੇ।
ਇਹ ਹੀ ਇੱਕ ਤਰੀਕਾ ਹੈ ਕਿ ਬਾਬਾ ਸਾਹਿਬ ਦਾ ਪ੍ਰੀਨਿਰਵਾਣ ਦਿਵਸ ਤੇ ਉਹਨਾਂ ਦਾ ਜਨਮ ਦਿਵਸ, ਉਹ ਅਸੀਂ ਆਪਣੀ ਤਰੀਕਾਂ ਵਿੱਚ ਗੁਰਪੁਰਬ ਵਾਂਗ ਲਿਖ ਲਈਏ ਤੇ ਉਹਨੂੰ ਸਦਾ ਹੀ ਮਨਾਉਂਦੇ ਰਹੀਏ। ਇਹੀ ਮੈਂ ਕਹਿਣਾ ਚਾਹੁੰਦੀ ਹਾਂ ਕਿ ਜੈ ਭੀਮ, ਜੈ ਭਾਰਤ।
ਅੱਜ ਬਾਬਾ ਸਾਹਿਬ ਦਾ ਪ੍ਰੀਨਿਰਵਾਣ ਦਿਵਸ ਕੁਰਾਲੀ ਵਿਖੇ ਮਨਾਇਆ ਜਾ ਰਿਹਾ ਤੇ ਇਸ ਪ੍ਰੀਨਿਰਵਾਣ ਦਿਵਸ ਤੇ ਸਾਰਿਆਂ ਨੂੰ ਇਹ ਸੰਦੇਸ਼ ਲੈਣਾ ਚਾਹੀਦਾ ਕਿ ਬਾਬਾ ਸਾਹਿਬ ਨੇ ਬੁੱਧ ਧਰਮ ਕਿਉਂ ਗ੍ਰਹਿਣ ਕਰਿਆ ਸੀ ਤੇ ਇਸ ਦਾ ਨਾਮ ਪ੍ਰੀਨਿਰਵਾਣ ਦਿਵਸ ਕਰਕੇ ਕਿਉਂ ਜਾਣਿਆ ਜਾਂਦਾ। ਤੇ ਇਹ ਇੱਥੇ ਕੁਰਾਲੀ ਦੇ ਸਮਾਜ ਦਾ ਵੱਡਾ ਉਪਰਾਲਾ ਹੈ ਕਿ ਉਹ ਬਾਬਾ ਸਾਹਿਬ ਨੂੰ ਯਾਦ ਕਰ ਰਹੇ ਹਨ।
ਅੱਜ ਜੋ ਡਾਕਟਰ ਭੀਮ ਰਾਓ ਜੀ ਅੰਬੇਦਕਰ ਸਾਹਿਬ ਜੀ ਦਾ ਸਮਾਗਮ ਹੋਇਆ, ਅੱਜ ਇੱਥੇ ਕਸ਼ਿਸ਼ ਸ਼ਰਮਾ ਜੀ ਨੂੰ ਸਨਮਾਨਿਤ ਕੀਤਾ ਗਿਆ। ਸੋ ਸਾਡੇ ਨਾਲ ਬੈਠੇ ਨੇ ਕਸ਼ਿਸ਼ ਸ਼ਰਮਾ ਜੀ, ਤੋਂ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਕਸ਼ਿਸ਼ ਜੀ, ਜੋ ਤੁਹਾਨੂੰ ਅੱਜ ਸਨਮਾਨਿਤ ਕੀਤਾ ਗਿਆ, ਕਿਉਂ ਕੀਤਾ ਗਿਆ?
ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਮੈਂ ਇੱਕ ਪੇਪਰ ਦਿੱਤਾ ਸੀਗਾ, ਜੋ ਕਿ ਕੰਪੀਟੀਟਿਵ ਐਗਜ਼ਾਮ ਸੀਗਾ। ਉਹ 100 ਨੰਬਰ ਦਾ ਸੀ, ਜਿਹਦੇ ਵਿੱਚ ਮੈਂ 52 ਨੰਬਰ ਪ੍ਰਾਪਤ ਕੀਤੇ ਔਰ ਮੈਨੂੰ ਇਸ ਲਈ ਚੀਜ਼ ਲਈ ਸਨਮਾਨਿਤ ਕੀਤਾ ਗਿਆ।
ਇਹ ਜਿਹੜਾ ਪੇਪਰ ਹੋਇਆ ਸੀ, ਇਹ ਤੁਹਾਡਾ ਕਦੋਂ ਹੋਇਆ ਸੀ?
ਇਹ 10 ਅਕਤੂਬਰ ਨੂੰ ਹੋਇਆ ਸੀਗਾ।
ਇਸ ਪੇਪਰ ਵਿੱਚ ਤੁਹਾਨੂੰ ਕੀ ਪੁੱਛਿਆ ਗਿਆ ਸੀ ਤੇ ਇਸ ਵਿੱਚ ਕੀ ਕੁਐਸਚਨ ਆਏ ਸੀ ਤੁਹਾਨੂੰ?
ਉਹਨਾਂ ਦੇ ਜੀਵਨ ਬਾਰੇ, ਉਹਨਾਂ ਨੇ ਆਪਣੇ ਜੀਵਨ 'ਚ ਕਿਆ ਮਹਾਨ ਕੰਮ ਕੀਤੇ, ਸਭ ਇਹ ਪੁੱਛਿਆ ਗਿਆ ਸੀ।
ਅੱਜ ਜਦੋਂ ਕਿ ਤੁਹਾਨੂੰ ਉੱਥੇ ਸਨਮਾਨਿਤ ਕੀਤਾ ਗਿਆ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਇਆ?
ਮੈਨੂੰ ਬਹੁਤ ਵਧੀਆ ਮਹਿਸੂਸ ਹੋਇਆ।
ਤੁਸੀਂ ਕੀ ਸੁਨੇਹਾ ਦਿਓਗੇ ਇਸ ਪੇਪਰ ਬਾਰੇ?
ਮੈਂ ਇਹ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਬੱਚਿਆਂ ਨੂੰ ਇਹਦੇ ਵਿੱਚ ਪਾਰਟੀਸਪੇਟ ਕਰਨਾ ਚਾਹੀਦਾ ਹੈ। ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬਾਰੇ ਬਹੁਤ ਕੁਝ ਜਾਣਨ ਨੂੰ ਮਿਲਦਾ ਹੈ।
Thank you.